ਗੁਰੂ ਕੀ ਸੰਗਤ, ਜਿੱਥੋਂ ਤੱਕ ਆਵਾਜ਼ ਜਾਵੇ, ਪਹਿਲਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਕੀ ਸੰਗਤ, ਇਹ ਜਿਹੜੀ ਕਾਰ ਸੇਵਾ ਦੀ ਟੋਕਰੀ ਜਿਸ ਤੋਂ ਆਰੰਭ ਹੋਈ ਹੈ, ਪਟਿਆਲੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਬਾਬਾ ਮੀਰਮ ਦਾ ਦੋਸ਼ੀ ਵਾਲੇ ਹੋਏ ਨੇ, ਨਿਰਮਲੇ ਸਾਧੂ ਹੀ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਦਾ 108 ਬ੍ਰਹਮ ਗਿਆਨੀ ਗੱਡੀ ਤੇ ਲਿਖਿਆ ਹੁੰਦਾ, ਜਿਹੜੀ ਕਾਰ ਸੇਵਾ ਵਾਲੀ ਗੱਡੀ ਹੁੰਦੀ ਆ। ਉਹ ਕਹਿਣ ਲੱਗੇ ਵੀ ਗੁਰਮੁਖ ਸਿੰਘ, ਹਰਿਮੰਦਰ ਸਾਹਿਬ ਦੇ ਵਿੱਚ ਬੇਅਦਬੀ ਬੜੀ ਹੋ ਰਹੀ ਆ, ਕੁੱਤੇ ਡੰਗਰ ਅੰਦਰ ਵੜ ਰਹੇ, ਗੇਟ ਕੋਈ ਨਹੀਂ, ਉੱਥੇ ਜਾਓ ਤੇ ਸੇਵਾ ਕਰੋ। ਗੁਰੂ ਕੀ ਸੰਗਤ, ਮਹਾਂਪੁਰਖ ਕਹਿਣ ਲੱਗੇ ਬਾਬੇ ਗੁਰਮੁਖ ਸਿੰਘ ਹੋਣੀਂ, ਮਹਾਂਪੁਰਖੋ, ਤੁਹਾਡੇ ਕੋਲ 12 ਸਾਲ ਹੋ ਗਏ ਆਇਆਂ ਨੂੰ, ਉੱਥੇ ਕੋਈ ਜਾਣ ਨਹੀਂ, ਕੋਈ ਪਛਾਣ ਨਹੀਂ, ਤੁਸੀਂ ਆਪਣੇ ਕੋਲ ਸੇਵਾ ਕਰਾਈ ਜਾਓ। ਕਹਿੰਦੇ, ਨਹੀਂ ਭਾਈ ਗੁਰਮੁਖ ਸਿੰਘ, ਤੈਨੂੰ ਸੇਵਾ ਉੱਥੇ ਹਰਿਮੰਦਰ ਸਾਹਿਬ ਕਰਨੀ ਪਏਗੀ ਜਾ ਕੇ। ਬ੍ਰਹਮ ਗਿਆਨੀ ਸਾਧੂ ਹੀ ਬਾਬਾ ਮੀਰਮਦਾਸ। ਕਹਿੰਦੇ, ਤੈਨੂੰ ਲੈਣ ਵਾਸਤੇ ਅੱਡੇ ਤੋਂ ਤੈਨੂੰ ਲੈ ਕੇ ਜਾਣਗੇ ਸ਼ਬਦ ਕੀਰਤਨ ਨਾਲ, ਤੁਸੀਂ ਕਹਿੰਦੇ ਜਾਣ ਪਛਾਣ ਨਹੀਂ। ਉਧਰੋਂ ਬਾਬਾ ਸ਼ਾਮ ਸਿੰਘ 72 ਸਾਲ ਉਹਨੇ ਕੀਰਤਨ ਕੀਤਾ ਸਰੰਗੀ ਦੇ ਨਾਲ, ਅਰਨੋਲ ਕੀਰਤਨ ਕੀਤਾ, ਕੋਈ ਪੈਸਾ ਨਹੀਂ ਲਿਆ। ਗੁਰੂ ਕੀ ਸੰਗਤ, ਉਹ ਕਹਿਣ ਲੱਗਾ ਸੰਗਤਾਂ ਨੂੰ ਵੀ ਮਹਾਂਪੁਰਖ ਸੇਵਾ ਕਰਾਉਣ ਤੋਂ ਪਟਿਆਲੇ ਤੋਂ ਚੱਲਿਆ ਤੇ ਆਪਾਂ ਨੂੰ ਜਾ ਕੇ ਆਪਾਂ ਨੂੰ ਸਟੇਸ਼ਨ ਤੋਂ ਲੈ ਕੇ ਆਉਣਾ, ਸ਼ਬਦ ਕੀਰਤਨ ਦੇ ਨਾਲ ਲੈ ਕੇ ਆਉਣਾ।
ਗੁਰੂ ਕੀ ਸੰਗਤ ਜਦੋਂ ਉੱਥੇ ਆਏ ਤੇ ਸ਼ਬਦ ਕੀਰਤਨਾਂ ਨੂੰ ਲੈ ਕੇ ਆਏ, ਸੇਵਾ ਆਰੰਭ ਕਰ ਦਿੱਤੀ। ਕੁੱਤੇ ਅੰਦਰ ਆਉਂਦੇ ਸੀ, ਡੰਗਰ ਵੜ ਜਾਂਦੇ ਸੀ। ਮਹਾਂਪੁਰਖਾਂ ਨੇ ਹੱਥ ਨਾਲ ਮੈਲਾ ਪਾ ਕੇ ਮਿੱਟੀ ਬਾਹਰ ਸੁੱਟਣਾ, ਫਿਰ ਕਿਸੇ ਰੰਬਾ ਦੇ ਲੈਤਾ, ਕਿਸੇ ਨੇ ਬਾਲਟਾ ਲੈ ਦਿੱਤਾ। ਅੰਗਰੇਜ਼ਾਂ ਦਾ ਉਸ ਟਾਈਮ ਤੇ ਰਾਜ ਸੀ। ਅੰਗਰੇਜ਼ਾਂ ਦਾ ਸੰਤੋਖਸਰ ਗੁਰਦੁਆਰੇ ਦੀ ਜਿਹੜੀ ਹਸਰੀ ਉਹ ਟੁੱਟ ਚੁੱਕੀ ਸੀ ਤੇ ਜਿਹੜਾ ਅੰਮ੍ਰਿਤ ਸੀ ਉਹ ਮੁਸ਼ਕ ਮਾਰ ਰਿਹਾ ਹੈਗਾ ਤੇ ਉਹਨਾਂ ਨੇ ਨਿਲਾਮੀ ਕਰ ਦਿੱਤੀ ਭਈ ਇਹਨੂੰ ਕੋਈ ਇਹਦਾ ਵਾਰਸ ਹੈਗਾ ਸੰਤੋਖਸਰ ਗੁਰਦੁਆਰੇ ਦਾ ਤੇ ਇਹਨੂੰ ਆ ਕੇ, ਨਹੀਂ ਤੇ ਇੰਨੀ ਤਰੀਕ ਤੱਕ ਇਹਨੂੰ ਪੂਰਿਆ ਜਾਏਗਾ। ਉਹ ਬਾਬੇ ਸ਼ਾਮ ਸਿੰਘ ਦੇ ਜਦੋਂ ਕੰਨਾਂ 'ਚ ਆਵਾਜ਼ ਪਾਈ ਸਿੰਘਾਂ ਨੇ ਆ ਕੇ ਕਿ ਮਹਾਂਪੁਰਖੋ, ਸੰਤੋਖਸਰ ਗੁਰਦੁਆਰਾ ਕਹਿੰਦੇ ਵੀ ਅੰਗਰੇਜ਼ ਸਰਕਾਰ ਪੂਰ ਦੇਣਾ ਨੇ ਤੇ ਉਹਦਾ ਕੋਈ ਆਪਾਂ ਇੰਤਜ਼ਾਮ ਕਰੀਏ। ਮਹਾਂਪੁਰਖ ਕਹਿਣ ਲੱਗੇ ਕਰ ਲੈਂਦੇ। ਮਹਾਂਪੁਰਖ ਸੇਵਾ ਕਰਾਉਣ ਤੇ ਬਾਬਾ ਗੁਰਮੁਖ ਸਿੰਘ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਆ। ਉਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਕਹਿੰਦੇ ਇਹ ਤਾਂ ਪੈਸੇ ਦਾ ਕੰਮ ਆ, ਕੋਈ ਨਿੱਕਾ ਮੋਟਾ ਕੰਮ ਨਹੀਂਗਾ ਸਰੋਵਰ ਦਾ। ਬਾਬਾ ਸ਼ਾਮ ਸਿੰਘ ਜੀ ਕਹਿਣ ਲੱਗੇ, ਦਰਸ਼ਨ ਡੇਹੜੀ ਦੇ ਅਗਾੜੀ ਤੁਹਾਡੀ ਟੋਕਰੀ ਹੋਊਗੀ, ਉੱਥੇ ਸੇਵਾਦਾਰ ਆਵਾਜ਼ ਦੇ ਕੇ ਵੀ ਗੁਰੂ ਕੀ ਸੇਵਾ ਕਰ ਲਓ ਭਈ, ਸੇਵਾ 'ਚ ਹਿੱਸੇ ਪਾ ਕੇ ਜਾਓ। ਉੱਥੇ ਮਹਾਂਪੁਰਖੋ ਪੈਸਾ ਨਹੀਂ ਟੋਕਰੀ 'ਚੋਂ ਮੁੱਕੇਗਾ, ਤੁਸੀਂ ਸੇਵਾ ਆਰੰਭ ਕਰੋ। ਬਾਬਾ ਗੁਰਮੁਖ ਸਿੰਘ ਜੀ ਕਹਿਣ ਲੱਗੇ, ਸਤ ਬਚਨ ਜੀ। ਸਤ ਬਚਨ ਕਰਕੇ ਸੇਵਾ ਦਾ ਜਿਹੜਾ ਹੈਗਾ ਉੱਥੇ ਪਹਿਰਾ ਲਾ ਦਿੱਤਾ, ਜਿਹੜਾ ਹੈਗਾ ਸਰੋਵਰ ਵਿੱਚੋਂ ਜਲ ਕੱਢ ਕੇ ਹਸਰੀ ਬਣਾਈ, ਸੇਵਾ ਲਾਈ। ਇਹ ਗੁਰਮੁਖੋ ਜਿਹੜੀ ਟੋਕਰੀ ਆ ਨਾ, ਇਹ ਗੁਰੂ ਰਾਮਦਾਸ ਦੀ ਦਰਸ਼ਨ ਡੇਹੜੀ ਤੋਂ ਚੱਲੀ ਜੇ ਤੇ ਬਾਬੇ ਸ਼ਾਮ ਸਿੰਘ ਨੇ ਚਲਾਈ ਤੇ ਬਾਬੇ ਗੁਰਮੁਖ ਸਿੰਘ ਦੀ ਕਾਰ ਸੇਵਾ ਜਿਹੜੀ ਆ 108 ਬ੍ਰਹਮ ਗਿਆਨੀ ਗੱਡੀ ਦੇ ਉੱਤੇ ਲਿਖਿਆ ਹੁੰਦਾ। ਤੇ ਸਾਡੀ ਕਾਰ ਸੇਵਾ ਦੇ ਵਿੱਚ ਅਨਪੜ੍ਹ ਬਹੁਤੇ ਜ਼ਿਆਦੇ ਹੁੰਦੇ ਆ। ਬਾਬਾ ਹੀ ਬਲਵੰਤ ਸਿੰਘ ਬੱਠੇ ਭੈਣੀ ਦਾ, ਉਹਦੀ ਗੱਡੀ ਤੇ ਕਾਰ ਸੇਵਾ ਲਿਖੀ, ਨਾਲ ਲਿਖਿਆ 108 ਬ੍ਰਹਮ ਗਿਆਨੀ। ਤੇ ਟਕਸਾਲ ਵਾਲੇ ਸਿੰਘ ਉੱਥੇ ਆ ਗਏ ਪੰਜ ਸੱਤ ਤੇ ਕਹਿੰਦੇ, ਬਾਬਾ ਜੀ, ਇਹਦਾ ਮਹਾਤਮ ਦੱਸੋ, ਇਹਦਾ ਮਹਾਤਮ ਕੀ ਆ? ਮਹਾਂਪੁਰਖ ਕਹਿਣ ਲੱਗੇ ਵੀ ਅਸੀਂ ਤਾਂ ਅਨਪੜ੍ਹ ਆ, ਸਾਨੂੰ ਨਹੀਂ ਪਤਾ, ਬਾਬੇ ਬਖਤਾ ਸਿੰਘ ਨੂੰ ਪਤਾ ਹੋਊਗਾ। ਕਹਿੰਦੇ ਨਹੀਂ, ਬਾਬਾ ਬਖਤਾ ਸਿੰਘ ਦੇ ਡੇਰੇ 'ਚ ਹੋਊਗਾ, ਵੀ ਤੁਹਾਨੂੰ ਜਾਣ ਨਹੀਂ ਦੇਣਾ। ਅੱਧਾ ਪੌਣਾ ਘੰਟਾ ਗੁਰੂ ਕੀ ਸੰਗਤ ਉਹਨਾਂ ਰੋਕ ਛੱਡਿਆ ਪਰ ਨਾ। ਬਾਬਾ ਬਲਵੰਤ ਸਿੰਘ ਕਹਿਣ ਲੱਗਾ, ਗੁਰਦਾਸਪੁਰ ਦਾ ਜੀਤ ਸਿੰਘ ਹੀ ਡਰਾਈਵਰ ਸੀ, ਉਹਦੇ ਮੋਢੇ ਤੇ ਹੱਥ ਰੱਖ ਕੇ ਕਿ ਜੀਤ ਸਿਆਂ ਸੁਣਾ ਦੇ ਇਹਨਾਂ ਨੂੰ, ਸਾਡਾ ਸੁਣਾਇਆ ਇਹਨਾਂ ਨੇ ਮੰਨਣਾ ਨਹੀਂ, ਤੂੰ ਹੀ ਸੁਣਾ ਇਹਨਾਂ ਨੂੰ। ਗੁਰੂ ਕੀ ਸੰਗਤ ਆਮ ਨੂੰ ਪਤਾ ਨਹੀਂ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਬਾਬੇ ਗੁਰਮੁਖ ਸਿੰਘ ਅਗਾੜੀ ਬਾਬੇ ਬਲਵੰਤ ਸਿੰਘ ਨੇ ਬੇਨਤੀ ਅੰਦਰ ਖਾਤੇ ਕੀਤੀ। ਗੁਰੂ ਕੀ ਸੰਗਤ ਜੀਤ ਸਿੰਘ ਨੇ, ਡਰਾਈਵਰ ਨੇ, ਕਹਿੰਦਾ, ਗੁਰਮੁਖੋ, ਨਾ ਤੁਸੀਂ ਬਾਬਿਆਂ ਨਾਲ ਜਿੱਦ ਕਰੋ, ਬ੍ਰਹਮ ਗਿਆਨੀ ਦਾ ਮਹਾਤਮ ਤੇ ਤੁਸੀਂ ਕੀ ਆ ਤੇ ਤੁਹਾਨੂੰ ਉੱਤੋਂ ਚਾਨਣ ਸਾਰਾ ਕਰਾ ਦੇਣ। ਕਹਿੰਦੇ, ਨਹੀਂ, ਅਸੀਂ ਜਾਣ ਨਹੀਂ ਦੇਣਾ।
ਜੀਤ ਸਿੰਘ ਕਹਿਣ ਲੱਗਾ, ਬ੍ਰਹਮ ਗਿਆਨੀ ਜਿਹੜਾ ਨਾ, ਬ੍ਰਹਮ ਗਿਆਨੀ, ਗੁਰੂ ਗ੍ਰੰਥ ਸਾਹਿਬ ਚ ਆਉਂਦੀ ਤੁਕ ਸੁਖਮਨੀ ਸਾਹਿਬ ਦੇ ਵਿੱਚ, ਬ੍ਰਹਮ ਗਿਆਨੀ ਦੋ ਜਨਮ ਆਪਣੀ ਪਿਛਲੀ ਸੋਝੀ ਰੱਖਦਾ ਜੇ। ਦੋ ਜਨਮ ਨੂੰ ਪਿੱਛੇ ਸਾਰਾ ਪਤਾ ਵੀ ਮੈਂ ਕੀ ਕਾਰੋਬਾਰ ਕਰਕੇ ਆਇਆ। ਇੱਕ ਜਨਮ ਜਿਹੜਾ ਚੱਲਦਾ, ਉਹਦੇ ਵਿੱਚ ਤਿੰਨਾਂ ਜਨਮਾਂ ਦੀ ਸੋਝੀ ਬ੍ਰਹਮ ਗਿਆਨੀ ਰਖਾਉਂਦਾ। ਜਦੋਂ ਇੰਨੀ ਗੱਲ ਕਹੀ, ਗੁਰਮੁਖਾਂ ਨੂੰ ਕਹਿੰਦੇ ਵੀ ਬਿਲਕੁਲੋਂ ਤੁਹਾਡਾ ਉੱਤਰ ਸਹੀ ਆਇਆ ਵਾ, ਸਹੀ ਬਿਲਕੁਲੋਂ ਆ। ਕਹਿੰਦੇ ਤੁਸੀਂ ਤੇ ਇਹਨਾਂ ਨੂੰ ਕਹਿੰਦੇ ਅਨਪੜ੍ਹ ਹੀ ਆ, ਅਨਪੜ੍ਹ ਇਹਨਾਂ ਕੀ ਸੁਣਾਉਣਾ, ਤੁਸੀਂ ਗੱਡੀ ਨਹੀਂ ਜਾਣ ਦਿੰਦੇ। ਉਹ ਤਰਲੇ ਕੱਢਦੇ ਰਹੇ। ਮੁੜ ਕੇ ਕਹਿੰਦੇ ਜਾਓ ਜੀ, ਹੁਣ ਤੁਹਾਡੀ ਬਿਲਕੁਲੋਂ ਠੀਕ ਆ। ਬ੍ਰਹਮ ਗਿਆਨੀ ਦੋ ਜਨਮ ਪਿਛਲੀ ਸੋਝੀ ਰੱਖਦਾ ਜੋ, ਇੱਕ ਆਉਣ ਵਾਲੀ ਚੱਲਣ ਡਈ, ਤੇ ਤਿੰਨ ਬ੍ਰਹਮ ਗਿਆਨੀ ਰੱਖਦਾ। ਗੁਰੂ ਕੀ ਸੰਗਤ, ਜਦੋਂ ਵੀ ਕਿਤੇ ਦੇਗ ਵਰਤਦੀ ਹੋਵੇ, ਦੇਗ ਪ੍ਰੇਮ ਨਾਲ ਲਿਆ ਕਰੋ। ਪ੍ਰੇਮ ਨਾਲ ਦੇਗ ਲਵਾਓ ਤੇ ਪ੍ਰੇਮ ਨਾਲ ਦੇਗ ਵਰਤਾਉਣ ਵਾਲੇ ਪ੍ਰੇਮ ਵਾਲੇ ਹੋਣ। ਗੁਰੂ ਕੀ ਸੰਗਤ, ਜਦੋਂ ਬੋਲਣ ਲੱਗ ਪਈ, ਅਗਾੜੀ ਹੋਰ ਸਾਖੀਆਂ ਚੱਲ ਪੈਂਦੀਆਂ। ਉਧਰ ਸੈਕਟਰੀ ਸਾਹਿਬ ਨੇ 2 ਮਿੰਟ ਹੀ ਦਿੱਤੇ, ਉੱਤੇ ਹੋ ਗਿਆ ਟਾਈਮ। ਗੁਰੂ ਕੀ ਸੰਗਤ, ਗ੍ਰੰਥੀ ਦੇਗ ਵਰਤਾਉਣ ਡਿਆ ਸੀਗਾ ਤੇ ਜ਼ਿਮੀਂਦਾਰ ਜਿਹੜਾ ਵਾ, ਜ਼ਿਮੀਂਦਾਰ ਜਿਹੜੇ ਤੁਸੀਂ ਬੈਠੇ ਜੋ ਨਾ, ਤੁਹਾਡੇ ਨਾਲੋਂ ਕਿਸੇ ਦੀ ਵੱਡੀ ਕਮਾਈ ਨਹੀਂ ਹੈ। ਤੁਸੀਂ ਰਾਤ ਦਿਨ ਖਪਦੇ ਜੋ, ਕੋਈ ਘੰਟਾ ਖਪਦਾ, ਕੋਈ ਦੋ, ਕੋਈ ਚਾਰ, ਤੁਸੀਂ ਰਾਤ ਦਿਨ ਖਪਦੇ ਜੇ। ਗੁਰੂ ਕੀ ਸੰਗਤ, ਉਹਦਾ ਗੱਡਾ ਤੁਰਿਆ ਜਾਵੇ ਤੇ ਗ੍ਰੰਥੀ ਪ੍ਰਸ਼ਾਦ ਨਾ ਦਵੇ ਉਹਨੂੰ, ਕਦੀ ਐ ਨੂੰ ਹੋ ਜੇ, ਕਦੀ ਐ ਨੂੰ ਹੋ ਜੇ। ਥੱਲੇ ਭੋਰਾ ਡਿੱਗ ਪਿਆ ਪ੍ਰਸ਼ਾਦ ਦਾ ਮੂੰਹ 'ਚ ਪਾ ਕੇ। ਉਹਨੇ ਕਹਿ ਲਿਆ ਤੇ ਉਹ ਕਹਿੰਦਾ, ਜਾ ਪਿੱਛੇ ਬਹਿ ਜਾ, ਰਿੱਛ ਵਰਗੂ ਕਹਿੰਦਾ ਤਾਂਹ ਤਾਂਹ ਚੜ੍ਹਿਆ ਆਉਣਾ। ਪਾ ਕੇ ਪ੍ਰਸ਼ਾਦ ਦਾ ਭੋਰਾ ਮੂੰਹ 'ਚ ਕਹਿੰਦਾ, ਰਿੱਛ ਤੂੰ ਆ, ਮੈਂ ਨਹੀਂ। ਗੁਰੂ ਕੀ ਸੰਗਤ, ਸਮਾਂ ਲੰਘਦਾ ਗਿਆ। ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਿਕਾਰ ਨੂੰ ਚੱਲੇ ਤੇ ਰਿੱਛ ਲੈ ਕੇ ਆ ਗਿਆ ਮਦਾਰੀ। ਆਂਹਦਾ, ਮਹਾਰਾਜ, ਮੈਂ ਤਾਂ ਤੁਹਾਡਾ ਕਰਕੇ ਲੈ ਕੇ ਆਇਆ ਤੇ ਤੁਸੀਂ ਤੇ ਸ਼ਿਕਾਰ ਨੂੰ ਚੱਲ ਚੱਲੇ। ਮਹਾਰਾਜ ਕਹਿੰਦੇ, ਇੱਥੇ ਲਾ ਦੇ ਤੂੰ। ਗੁਰੂ ਕੀ ਸੰਗਤ, ਉਸੇ ਨਾਲ ਰਿੱਛ ਨੂੰ ਲਾਦਾ ਨੱਚਿਆ, ਨੱਚ ਨੁੱਚ ਕੇ ਰਿੱਛ ਹਟਿਆ ਜਦੋਂ ਤੇ ਮਹਾਰਾਜ ਕਹਿੰਦੇ, ਚੌਰੀਆ ਕੌਣ ਆ? ਮਹਾਰਾਜ, ਸਾਨੂੰ ਨਹੀਂ ਪਤਾ। ਕਹਿੰਦਾ, ਤੇਰਾ ਪਿਤਾ ਸੋਭਾ ਰਾਮ ਏ। ਇਹ ਪਿਤਾ ਸੋਭਾ ਰਾਮ ਗ੍ਰੰਥੀ ਸੀ ਤੇਰਾ, ਤੇ ਜੱਟ ਨੂੰ ਕਿਹਾ ਹੈਗਾ, ਤੂੰ ਰਿੱਛ ਵਰਗੂ ਤਾਂਹ ਚੜ੍ਹਦਾ ਆਉਣਾ। ਉਹਨੇ ਇੱਕ ਮੂੰਹ ਚੋਂ ਜ਼ਬਾਨ ਕੀਤਾ ਸੀ ਜੱਟ ਨੇ ਤੇ ਰਿੱਛ ਨੂੰ ਬਣਨਾ ਪੈ ਗਿਆ। ਜਾ ਕਹਿੰਦਾ, ਪ੍ਰਸ਼ਾਦ ਕੜਾਹ ਪ੍ਰਸ਼ਾਦ ਬਣਿਆ, ਲੰਗਰ ਚ ਲਿਆ, ਤੈਨੂੰ ਛਕਾਈਏ। ਗੁਰੂ ਕੀ ਸੰਗਤ, ਜੋ ਪ੍ਰਸ਼ਾਦ ਛਕਾਇਆ ਤੇ ਪ੍ਰਾਣ ਦੇ ਗਿਆ। ਮਦਾਰੀ ਰੋਣ ਲੱਗ ਪਿਆ, ਮਹਾਰਾਜ, ਮੇਰਾ ਤਾਂ ਰੋਟੀ ਇਹਦੇ ਸਿਰ ਤੇ ਸੀਗਾ, ਮਹਾਰਾਜ, ਮੈਂ ਕੀ ਕਰੂੰ? ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ, ਇਹਨੂੰ ਖਜ਼ਾਨੇ ਚੋਂ ਦੇ ਮਾਇਆ ਖੁੱਲ੍ਹੀ, ਇਹਦਾ ਵੀ ਕਾਬਦਾ ਆ ਜਾਏ, ਸਾਰਾ ਕੁਝ ਆ ਜਾਏ। ਗੁਰਮੁਖੋ, ਇਹ ਬੜੀ ਘਾਲਣਾ ਘਾਲਣੀ ਪੈਂਦੀ ਆ। 2 ਮਿੰਟਾਂ 'ਚ ਨਾ ਕੱਪੜਿਆਂ ਤੋਂ ਬਾਹਰ ਹੋ ਜਾਇਆ ਕਰੋ ਪ੍ਰੇਮ ਦੇ ਨਾਲ। ਹਰ ਕਿਹੜਾ ਕੰਮ ਪ੍ਰੇਮ ਨਾਲ ਹੀ ਹੁੰਦਾ। ਪ੍ਰੇਮ ਦੇ ਨਾਲ। ਕਿਹੜਾ ਜਿਹੜੀ ਟੋਕਰੀ ਸੇਵਾ ਵਾਲੀ ਆ ਨਾ ਸੇਵਾ, ਮਹਾਂਪੁਰਖਾਂ ਦੇ ਬਾਬਾ ਸ਼ੀਸ਼ਾ ਸਿੰਘ, ਮੰਗਾ ਸਿੰਘ। ਹਾਂਜੀ ਬਾਬਾ ਜੀ।
ਕਹਿੰਦਾ ਸੰਗਤ ਕੋਲ ਮਾਇਆ, ਪੈਸੇ, ਲక్ష్ਮਣੀ, ਤਿੰਨ ਚਾਰ ਆਵਾਜ਼ਾਂ ਪੈਂਦੀਆਂ, ਜਦੋਂ ਆਪਣੀ ਖੀਸੇ ਚ ਆ ਗਏ ਨਾ, ਇਹ ਜ਼ਹਿਰ ਬਣ ਜਾਂਦਾ। ਤੇ ਜੇ ਕੋਈ ਜ਼ਹਿਰ ਖਾ ਜਾਊਗਾ ਤੇ ਉਹਨੇ ਬਚਣਾ ਨਹੀਂ। ਸੱਪ ਦਾ ਡੰਗਿਆ ਬੰਦਾ ਬਚ ਜਾਊਗਾ, ਜਿਹਦੇ ਚ ਕਿ ਜ਼ਹਿਰ ਖਾਧਾ ਟੋਕਰੀ ਵਾਲਾ ਕਿਸੇ ਨੇ ਗੋਲਕ ਵਾਲਾ ਬਚਦਾ ਨਹੀਂ। ਜੋ ਤੁਹਾਨੂੰ ਦੱਸ ਦਈਏ, ਸਾਰੀ ਸੰਗਤ ਜਿੰਨੀ ਆ ਦੂਰੋਂ ਨੇੜਿਓਂ ਆਏ ਜੇ, ਇਹ ਮਹਾਂਪੁਰਖ ਨੂੰ ਜ਼ਹਿਰ ਕਹਿੰਦੇ ਜੋ ਜ਼ਹਿਰ, ਇਹਨੂੰ ਪੈਸੇ, ਮਾਇਆ, ਲక్ష్ਮਣੀ ਆ ਕਿ ਤੁਹਾਡੀ ਤੋਂ ਬਾਹਰ ਬਾਹਰ, ਗੁਰੂ ਘਰ ਤੋਂ ਬਾਹਰ ਬਾਹਰ।